ਹੋਣ ਜਾ ਰਿਹਾ, ਜਿਸ ਦੇ ਵਿੱਚ ਅਮਰੀਕਾ ਦੀ ਜਿਹੜੀ ਕਣਕ ਆ, ਅਮਰੀਕਾ ਦਾ ਜਿਹੜਾ ਅਨਾਜ ਆ, ਉੱਥੋਂ ਦਾ ਅਨਾਜ ਇੱਥੇ ਆ ਕੇ ਵਿਕੂਗਾ ਤੇ ਉਸ ਦੇ ਮੁਕਾਬਲੇ ਸਾਡਾ ਅਨਾਜ ਆ ਜਿਹੜਾ ਉਹ ਮੰਡੀਆਂ ਦੇ ਵਿੱਚ ਰੁਲੂਗਾ। ਤੇ ਸਿਰਫ ਅਮਰੀਕਾ ਨਾਲ ਨਹੀਂ ਸਮਝੌਤਾ ਕੀਤਾ। ਆ ਜਦੋਂ ਤੁਸੀਂ ਆ ਜੰਗ ਵਾਲਾ ਮਾਹੌਲ ਦੇਖ ਰਹੇ ਹੋ, ਇਸ ਦੇ ਵਿੱਚ ਬਹੁਤ ਕੁਝ ਨਵਾਂ ਵਾਪਰ ਰਿਹਾ। ਮੈਨੂੰ ਲੱਗਦਾ ਵੀ ਸਿਰਫ ਇਸ ਗੱਲ ਤੇ ਨਾ ਕੰਨ ਰੱਖੋ, ਨਿਗਾਹ ਰੱਖੋ ਕਿ ਜਹਾਜ਼ ਕਿੱਥੇ ਬੰਬ ਸਿੱਟ ਰਿਹਾ, ਇਸ ਗੱਲ ਤੇ ਵੀ ਨਿਗਾਹ ਰੱਖੋ ਕਿ ਤੁਹਾਡੇ ਹੱਕ ਨੇ ਜਿਹੜੇ ਕਿਸ ਤਰੀਕੇ ਨਾਲ ਖਾਧੇ ਜਾ ਰਹੇ ਨੇ। ਯਾਦ ਰੱਖਿਓ, ਇੱਕ ਸਦਮਾ ਸਿਧਾਂਤ ਆ। ਸਦਮਾ ਸਿਧਾਂਤ ਕੀ ਆ? ਕਹਿੰਦੇ ਕਿ ਜਦੋਂ ਕਿਸੇ ਵੀ ਬੰਦੇ ਤੇ ਜਾਂ ਕਿਸੇ ਵੀ ਮੁਲਕ ਤੇ ਜਾਂ ਲੋਕਾਂ ਦੇ ਇੱਕ ਵੱਡੇ ਹਿੱਸੇ ਦੇ ਉੱਪਰ ਇੱਕ ਵੱਡੀ ਵੱਡਾ ਸੰਕਟ ਪਿਆ ਹੋਵੇ ਨਾ, ਤਾਂ ਉਹ ਸੰਕਟ ਦੇ ਵਿੱਚ ਸਦਮੇ 'ਚ ਆ ਜਾਂਦੇ ਨੇ। ਮੰਨ ਲਓ ਕਿਸੇ ਪਰਿਵਾਰ ਦੇ ਵਿੱਚ ਕੋਈ ਅਣਆਈ ਮੌਤ ਹੋ ਜਾਵੇ, ਸਦਮੇ ਦੇ ਵਿੱਚ ਆ ਜਾਂਦੇ ਨੇ। ਤਾਂ ਜੇ ਉਹ ਸਦਮੇ ਦੇ ਵਿੱਚ ਹੋਣ ਤਾਂ ਉਸ ਸਮੇਂ ਜਿਹੜਾ ਉਹਨਾਂ ਤੇ ਅਟੈਕ ਕੀਤਾ ਜਾਂਦਾ, ਉਹ ਉਸ ਦਾ ਵਿਰੋਧ ਕਰਨ ਲਈ ਤਿਆਰ ਨਹੀਂ ਹੁੰਦੇ, ਅਚਿੰਤੇ ਉਹਨਾਂ ਦੇ ਉੱਪਰ ਹਮਲਾ ਹੋ ਜਾਂਦਾ। ਤਾਂ ਸਦਮਾ ਸਿਧਾਂਤ ਇਹ ਕਹਿੰਦਾ ਕਿ ਜਿੰਨੇ ਵੀ ਮੁਲਕ ਲੋਕਾਂ ਦੀ ਲੁੱਟ ਕਰ ਰਹੇ ਨੇ, ਉਹ ਇਹੋ ਜਿਹੇ ਸਦਮਿਆਂ ਦੀ ਵਰਤੋਂ ਕਰਦੇ ਨੇ ਜਿਹਦੇ ਵਿੱਚ ਬਿਮਾਰੀ ਵੀ ਆਉਂਦੀ ਆ। ਕਰੋਨਾ ਪੀਰੀਅਡ ਸੀ, ਕਰੋਨਾ ਵਿੱਚ ਇੱਕ ਪਾਸੇ ਤਾਂ ਕਰੋਨਾ ਬਿਮਾਰੀ ਹੇਠ ਸਾਨੂੰ ਘਰਾਂ 'ਚ ਤਾੜਤਾ, ਦੂਜੇ ਪਾਸੇ ਤਿੰਨ ਖੇਤੀ ਕਾਨੂੰਨ ਲੈ ਆਏ। ਜੇ ਬਈ ਕਰੋਨਾ ਇੰਨਾ ਹੀ ਖਤਰਨਾਕ ਸੀ, ਫਿਰ ਤਿੰਨ ਖੇਤੀ ਕਾਨੂੰਨ ਰੋਕ ਨਹੀਂ ਸਕਦੇ ਸੀ ਥੋੜ੍ਹੀ ਦੇਰ? ਨਹੀਂ, ਉਹਨਾਂ ਨੂੰ ਇਹ ਸੀ ਕਿ ਘਰਾਂ 'ਚ ਤਾੜੇ ਹੋਏ ਨੇ, ਹੁਣ ਕਾਨੂੰਨ ਲਾਗੂ ਕਰ ਦਿਓ। ਜਦੋਂ ਕਰੋਨਾ ਦੇ ਕਰਕੇ ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ, ਨਾਲ ਦੀ ਨਾਲ ਨਵੀਂ ਸਿੱਖਿਆ ਨੀਤੀ ਵੀਹ ਸੌ ਵੀਹ ਲੈ ਆਏ, ਜਿਹਦੇ ਵਿੱਚ ਸਕੂਲਾਂ ਦਾ ਜਿਹੜੇ ਆਪਾਂ ਤਾਂ ਕਹਿ ਰਹੇ ਹਾਂ ਕਿ ਆਹ ਸਰਕਾਰੀ ਹੋ ਜਾਵੇ, ਉਹ ਨਵੀਂ ਸਿੱਖਿਆ ਨੀਤੀ ਇਹ ਕਹਿੰਦੀ ਆ ਕਿ ਜਿਹੜੇ ਐਗਜ਼ਿਸਟਿੰਗ ਸਕੂਲ ਨੇ, ਹੁਣ ਵਾਲੇ ਵੀ ਸਰਕਾਰੀ ਸਕੂਲ ਨੇ, ਉਹ ਵੀ ਨਿੱਜੀ ਕਰ ਦੇਣੇ ਨੇ। ਤਾਂ ਉਹ ਨਿੱਜੀਕਰਨ ਵਾਲੀ, ਕੇਂਦਰੀਕਰਨ ਵਾਲੀ, ਭਗਵੇਂ ਕਰਨ ਵਾਲੀ ਨੀਤੀ ਉਹ ਕਦੋਂ ਲੈ ਕੇ ਆਏ? ਜਦੋਂ ਸਕੂਲ, ਕਾਲਜ, ਯੂਨੀਵਰਸਿਟੀਆਂ ਬੰਦ ਸੀ। ਤਾਂ ਇਹ ਸਦਮਾ ਸਿਧਾਂਤ ਆ ਕਿ ਲੋਕਾਂ ਨੂੰ ਬਿਮਾਰੀ ਦੇ ਨਾਂ ਤੇ ਸਦਮੇ 'ਚ ਪਾ ਦਿਓ, ਉਹਨਾਂ ਦੇ ਵਿਰੋਧ 'ਚ ਫੈਸਲੇ ਲੈ ਆਓ, ਲੋਕਾਂ ਘਰਾਂ ਦੇ ਵਿੱਚ ਤੜੇ ਹੋਣਗੇ, ਡਰੇ ਹੋਣਗੇ, ਉਹ ਵਿਰੋਧ ਨਹੀਂ ਕਰ ਪਾਉਣਗੇ। ਤੇ ਹੁਣ ਵੀ ਤੁਹਾਡੇ ਸਾਹਮਣੇ ਆ ਕਿ ਇਹ ਜਿਹੜੀ ਜੰਗ ਆ, ਇਹ ਜੰਗ ਪੰਜਾਬ ਨੂੰ ਸਦਮੇ 'ਚ ਪਾਉਣ ਲਈ ਥੋਪੀ ਗਈ ਆ, ਤਾਂ ਜੋ ਪੰਜਾਬ ਆ ਜਿਹੜਾ ਇਹ ਆਪਣੇ ਨਾਬਰੀ ਦਾ ਇਤਿਹਾਸ ਅੱਗੇ ਵਧਾ ਰਿਹਾ, ਧੱਕੇ ਦੇ ਖਿਲਾਫ ਖੜਨ ਵਾਲਾ, ਜ਼ਬਰ ਦੇ ਖਿਲਾਫ ਖੜਨ ਵਾਲਾ, ਤਾਂ ਕਿ ਪੰਜਾਬੀ ਊਂ ਤਾਂ ਨਹੀਂ ਘਰਾਂ ਦੇ ਵਿੱਚ ਤੜੇ, ਹੁਣ ਤਾੜ ਦਈਏ। ਤੇ ਪੰਜਾਬ ਨੂੰ ਕਿਉਂ ਖਾਜਾ ਬਣਾਇਆ ਜਾ ਰਿਹਾ ਵੀ ਜੰਗ ਦਾ? ਪੰਜਾਬ ਨੂੰ ਕਿਉਂ ਬਣਾਇਆ ਜਾ ਰਿਹਾ ਆ? ਬਿਲਕੁਲ ਇੱਕ ਜਿਹੜੀ ਫੋਟੋ ਘੁੰਮਦੀ ਆ ਕਿ ਜੰਗ ਦਾ ਖਾਜਾ ਪੰਜਾਬ ਬਣ ਰਿਹਾ, ਵਪਾਰ ਆ ਜਿਹੜਾ ਉਹ ਗੁਜਰਾਤ ਵਾ ਗੁਜਰਾਤ ਵਪਾਰ ਕਰਨ ਵਾਸਤੇ ਰੱਖਿਆ ਹੈ, ਗੁਜਰਾਤ ਦਾ ਵੀ ਬਾਰਡਰ ਪਾਕਿਸਤਾਨ ਦੇ ਨਾਲ ਆ, ਪਰ ਲੜਾਈ ਇੱਥੇ ਬਣਾਈ ਜਾ ਰਹੀ ਹੈ। ਤੇ ਇਹ ਪਹਿਲੀ ਵਾਰੀ ਹੋਇਆ ਉੱਨੀ ਸੌ ਇਕਹੱਤਰ ਤੋਂ ਬਾਅਦ ਕਿ ਜਿਹੜਾ ਉੱਧਰਲਾ ਪੰਜਾਬ ਆ ਉਸ ਤੇ ਇੰਡੀਆ ਨੇ ਹਮਲਾ ਕੀਤਾ। ਜਿਹੜੀਆਂ ਨੌ ਥਾਵਾਂ ਤੇ ਹਮਲੇ ਕੀਤੇ ਸੀ, ਉਸ ਦੇ ਵਿੱਚ ਪਾਕਿਸਤਾਨੀ ਪੰਜਾਬ ਦੇ ਵੀ ਕਈ ਥਾਵਾਂ ਸ਼ਾਮਲ ਸੀ। ਉਹ ਕਾਰਨ ਹੀ ਇਹ ਸੀ ਕਿ ਜੇ ਇਹ ਹਮਲਾ ਕਰਨਗੇ ਫਿਰ ਉਹ ਹਮਲਾ ਕਰਨਗੇ, ਖਾਜਾ ਕੌਣ ਬਣੂਗਾ? ਪੰਜਾਬ।
ਤਾਂ ਇਸ ਕਰਕੇ ਸਾਨੂੰ ਇਹ ਲੱਗਦਾ ਵੀ ਸਾਨੂੰ ਸੁਚੇਤ ਰਹਿਣ ਦੀ ਲੋੜ ਆ। ਇੱਕ ਤਾਂ ਬਿਲਕੁਲ ਠੀਕ ਕਿ ਜੰਗ ਆ ਜਿਹੜੀ, ਉਹ ਕੋਈ ਮਸਲੇ ਦਾ ਹੱਲ ਨਹੀਂ ਹੁੰਦੀ। ਜੰਗ ਤਾਂ ਖੁਦ ਮਸਲਾ। ਜੰਗ ਦੇ ਵਿੱਚੋਂ ਵਿਧਵਾਵਾਂ, ਫੌਜੀਆਂ ਦੀਆਂ ਵਿਧਵਾਵਾਂ ਹੁੰਦੀਆਂ ਨੇ ਘਰ ਵਾਲੀਆਂ, ਉਹਨਾਂ ਦੀਆਂ ਮਾਵਾਂ ਦੇ ਪੁੱਤ ਨੇ ਜਿਹੜੇ ਉਹ ਖੋਏ ਜਾਂਦੇ ਨੇ। ਜੰਗ ਦੇ ਵਿੱਚੋਂ ਆਮ ਲੋਕਾਂ ਦਾ ਨੁਕਸਾਨ ਹੁੰਦਾ। ਤਾਂ ਜੇ ਇੱਕ ਘਟਨਾ ਵਾਪਰੀ ਸੀ, ਦੇਖੋ ਉਸਦੀ ਸਾਰੇ ਮੁਲਕ ਨੇ ਨਿਖੇਧੀ ਕੀਤੀ, ਆਪਾਂ ਸਾਰਿਆਂ ਨੇ ਵੀ ਨਿਖੇਧੀ ਕੀਤੀ ਪਹਿਲਗਾਮ ਦੀ, ਪਰ ਕਿਸੇ ਨੇ ਇਹ ਸਵਾਲ ਕੀਤਾ ਕਿ ਜਿਨ੍ਹਾਂ ਨੇ ਉਹ ਅੱਤਵਾਦੀਆਂ ਨੇ ਕਤਲ ਕੀਤੇ, ਉਹ ਅੱਤਵਾਦੀ ਹੈ ਕਿੱਥੇ ਨੇ? ਮਤਲਬ ਸਦਮਾ ਸਿਧਾਂਤ ਕੀ ਆ ਕਿ ਤੁਹਾਡਾ ਧਿਆਨ ਕਿਤੇ ਹੋਰ ਲਗਾਤਾ। ਕਿਤੇ ਤਾਂ ਤੁਹਾਡਾ ਧਿਆਨ ਹੋਣਾ ਚਾਹੀਦਾ ਸੀ ਕਿ ਇੰਟੈਲੀਜੈਂਸ ਫੇਲੀਅਰ ਕਿਉਂ ਆ, ਕਿਉਂ ਹਮਲਾ ਹੋਇਆ, ਕਿਉਂ ਉੱਥੇ ਨਿਰਦੋਸ਼ ਨੇ ਜਿਹੜੇ ਮਾਰੇ ਗਏ। ਕਿਤੇ ਸਾਡਾ ਧਿਆਨ ਹੋ ਗਿਆ ਕਿ ਬੰਬ ਗੋਲਾ ਗਿਰ ਕਿੱਥੇ ਰਿਹਾ, ਕਿ ਡਰੋਨ ਕਿੱਥੇ ਆ ਰਿਹਾ, ਜਹਾਜ਼ ਕਿੱਥੇ ਆ ਰਿਹਾ। ਉਹ ਇੰਟੈਲੀਜੈਂਸ ਫੇਲੀਅਰ ਜਾਂ ਉਹ ਬੰਦੇ ਹੈ ਕਿੱਥੇ ਨੇ, ਕਿ ਇੰਡੀਆ ਦੇ ਵਿੱਚ ਨੇ, ਕਿਤੇ ਹੋਰ ਨੇ, ਹਾਲੇ ਤੱਕ ਕਿਉਂ ਨਹੀਂ ਫੜੇ ਗਏ ਜਿਨ੍ਹਾਂ ਨੇ ਉਹ ਛੱਬੀ ਜਿਹੜੇ ਟੂਰਿਸਟ ਸੀ ਵਿਦੋਸ਼ੇ, ਉਹਨਾਂ ਦਾ ਕਤਲ ਕੀਤਾ। ਤਾਂ ਇਸ ਕਰਕੇ ਬਹੁਤ ਸਾਰਾ ਕੁਝ ਤੁਹਾਡੇ ਸਾਹਮਣੇ ਆ ਰਿਹਾ। ਤੇ ਚੰਗੀ ਗੱਲ ਇਹ ਆ ਕਿ ਪੰਜਾਬ ਇੱਕ ਆਰਗੇਨਾਈਜ਼ਡ ਰੂਪ ਦੇ ਵਿੱਚ ਸਾਡੇ ਸਾਹਮਣੇ ਆ, ਸੰਯੁਕਤ ਕਿਸਾਨ ਮੋਰਚੇ ਦੇ ਰੂਪ ਦੇ ਵਿੱਚ। ਸਾਨੂੰ ਸੰਯੁਕਤ ਕਿਸਾਨ ਮੋਰਚੇ ਨੂੰ ਸਗੋਂ ਹੋਰ ਤਕੜਾ ਕਰਨਾ ਚਾਹੀਦਾ। ਉਹਨਾਂ ਨੇ ਪਿਛਲੇ ਦਿਨਾਂ ਦੇ ਵਿੱਚ ਸੱਦਾ ਵੀ ਦਿੱਤਾ, ਜਿਹੜਾ ਇਹ ਤਿੰਨ ਥਾਵਾਂ ਤੇ ਤੇਰਾਂ ਮਈ ਨੂੰ ਰੱਖੇ ਨੇ ਪ੍ਰੋਗਰਾਮ। ਇੱਕ ਤਾਂ ਦੇਖੋ ਚੌਕੇ ਸਕੂਲ ਵਾਲੇ ਮਸਲੇ ਨੂੰ ਲੈ ਕੇ, ਕਿਉਂਕਿ ਸਾਨੂੰ ਇਹ ਲੱਗ ਰਿਹਾ ਕਿ ਜਿਹੜੀ ਪੰਜਾਬ ਸਰਕਾਰ ਆ ਨਾ, ਇਸ ਸਟੇਟ ਨੂੰ ਲਗਾਤਾਰ ਪੁਲਿਸ ਸਟੇਟ ਬਣਾਉਣ ਵੱਲ ਵਧ ਰਹੀ ਆ। ਪੁਲਿਸ ਸਟੇਟ ਕੀ ਹੁੰਦੀ ਆ, ਮੈਨੂੰ ਬਹੁਤ ਵਿਆਖਿਆ ਕਰਨ ਦੀ ਲੋੜ ਨਹੀਂ। ਸਾਡੇ ਵਿੱਚ ਜਿਹੜੇ ਜਿਹੜੇ ਸਾਡੇ ਬਜ਼ੁਰਗ ਬੈਠੇ, ਜਿਨ੍ਹਾਂ ਨੇ ਉੱਨੀ ਸੌ ਅੱਸੀ ਤੋਂ ਨੱਬੇ ਪਚਾਨਵੇਂ ਵਾਲਾ ਦੌਰ ਦੇਖਿਆ, ਉਹ ਪੁਲਿਸ ਸਟੇਟ ਸੀ ਕਿ ਕਿਸੇ ਨੂੰ ਮਾਰਨਾ ਆਮ ਗੱਲ ਸੀ। ਵਿਦੋਸ਼ੀਆਂ ਨੂੰ ਲਗਭਗ ਪੱਚੀ ਹਜ਼ਾਰ ਨੌਜਵਾਨ ਪੰਜਾਬ ਦਾ ਮਾਰ ਦਿੱਤਾ ਗਿਆ। ਤੇ ਜਦੋਂ ਕੋਈ ਮਾਰਿਆ ਜਾਂਦਾ ਸੀ, ਇੱਕ ਸਟਾਰ ਸੀ ਜਿਹੜਾ ਹੋਰ ਵੱਧ ਜਾਂਦਾ ਸੀ ਪੁਲਿਸ ਵਾਲੇ ਦੇ ਮੋਢੇ ਦੇ ਉੱਪਰ, ਤੇ ਕੋਈ ਪੁੱਛਣ ਵਾਲਾ ਨਹੀਂ ਹੁੰਦਾ ਸੀ ਵੀ ਬਈ ਤੈਨੇ ਇਹ ਮਾਰਿਆ ਕਿਉਂ ਆ। ਸਿਰਫ ਇੰਨਾ ਕੁ ਨਾਮ ਕਹਿਣਾ ਹੁੰਦਾ ਸੀ ਕਿ ਇਹ ਖਾੜਕੂ ਆ, ਮਾਰ ਦੋ। ਤਾਂ ਇਸ ਕਰਕੇ ਉਹ ਜਿਹੜਾ ਪੁਲਿਸ ਸਟੇਟ ਦਾ ਸੀ ਉਹ ਰਾਜ ਦੇਖਿਆ, ਉਸੇ ਤਰੀਕੇ ਦਾ ਹੁਣ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਜਿਹਦੇ ਵਿੱਚੋਂ ਬਿਲਕੁਲ ਵੀਡੀਓ ਸ਼ਰੇਆਮ ਘੁੰਮੀ ਕਿ ਇੱਥੇ ਅਧਿਆਪਕਾਂ ਦੇ ਉੱਪਰ ਕਿਸਾਨ ਆਗੂ ਸਾਡੀ ਜਿਹੜੀ ਬਿੰਦੂ ਜੀ ਨੇ, ਉਹਨਾਂ ਦੇ ਉੱਪਰ ਥੱਪੜ ਮਾਰੇ ਪੁਲਿਸ ਵਾਲੇ ਨੇ। ਕਿਹੜੇ ਪੁਲਿਸ ਕੋਡ ਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਕਿਸੇ ਦੇ ਉੱਪਰ ਥੱਪੜ ਮਾਰ ਸਕਦੇ ਹੋ? ਕੋਈ ਵੀ ਪੁਲਿਸ ਅਧਿਕਾਰੀ ਕੀ ਮਾਰ ਸਕਦਾ? ਕਿਸੇ ਹੈ ਪੁਲਿਸ ਕੋਡ ਦੇ ਵਿੱਚ? ਜੇ ਲਾਠੀ ਚਾਰਜ ਵੀ ਕਰਨਾ ਤਾਂ ਗੋਡਿਆਂ ਤੋਂ ਹੇਠਾਂ ਕਰਨਾ ਹੁੰਦਾ, ਹੱਥ ਚੁੱਕਣਾ, ਇੱਥੇ ਹੱਥ ਚੁੱਕਿਆ ਗਿਆ। ਫਿਰ ਉੱਥੇ ਗੰਭੀਰਪੁਰ ਸਿੱਖਿਆ ਮੰਤਰੀ ਦੇ ਪਿੰਡ, ਉੱਥੇ ਇੱਕ ਬੇਰੁਜ਼ਗਾਰ ਅਧਿਆਪਕ ਦੇ ਉੱਪਰ ਹੱਥ ਚੁੱਕਿਆ ਗਿਆ।
ਤੇ ਫਿਰ ਇੱਥੇ ਪਟਿਆਲੇ ਜਿਹੜਾ ਫੌਜ ਦਾ ਕਰਨਲ ਸੀ, ਉਸ ਨੂੰ ਕੁੱਟਿਆ, ਉਹਦੇ ਮੁੰਡੇ ਨੂੰ ਕੁੱਟਿਆ। ਤੇ ਉਹ ਐਸਐਚਓ ਕੀ, ਜਿੰਨੇ ਵੀ ਐਸਐਚਓ ਨੇ, ਕੀ ਉਹ ਜੇਲ੍ਹ 'ਚ ਚਲਿਆ ਗਿਆ ਕੋਈ? ਕੋਈ ਨਹੀਂ ਜੇਲ੍ਹ 'ਚ ਗਿਆ। ਤੁਹਾਡੇ ਵਾਲੇ ਮਾਮਲੇ ਦੇ ਵਿੱਚ ਤਾਂ ਨਾ ਕੋਈ ਸਸਪੈਂਸ਼ਨ, ਨਾ ਕੋਈ ਕਾਰਵਾਈ। ਉਲਟਾ ਕੀ ਹੋ ਗਿਆ ਕਿ ਜਿਹੜੇ ਵਿਰੋਧ ਦੇ ਵਿੱਚ ਖੜੇ ਸੀ, ਆ ਹੁਣ ਸਾਡਾ ਸਾਥੀ ਆ ਜਿਹੜਾ ਇਹ ਪਰਸੋਂ ਰਿਹਾ ਕੀਤਾ ਇੱਕ ਮਹੀਨੇ ਤੋਂ ਬਾਅਦ, ਤੇ ਬਹੁਤ ਸਾਰੇ ਆਗੂ ਨੇ ਜਿਹੜੇ ਉਹ ਹਾਲੇ ਵੀ ਜੇਲ੍ਹ ਦੇ ਵਿੱਚ ਨੇ। ਤੇ ਜਿਹੜੀਆਂ ਅਧਿਆਪਕਾਂ ਜਿਨ੍ਹਾਂ ਦਾ ਸਨਮਾਨ ਹੋਣਾ ਚਾਹੀਦਾ ਸੀ ਕਿ ਤੁਸੀਂ ਭ੍ਰਿਸ਼ਟਾਚਾਰ ਨੂੰ ਉਜਾਗਰ ਕੀਤਾ, ਕਿ ਜਿਹੜੀ ਮੈਨੇਜਮੈਂਟ ਇੱਥੇ ਭ੍ਰਿਸ਼ਟਾਚਾਰ ਕਰ ਰਹੀ ਆ, ਸਰਕਾਰ ਦਾ ਪੈਸਾ ਕਿਹਦਾ ਪੈਸਾ ਹੁੰਦਾ? ਲੋਕਾਂ ਦਾ ਹੀ ਪੈਸਾ ਹੁੰਦਾ ਨਾ। ਉਹਨਾਂ ਨੇ ਤਾਂ ਆਵਾਜ਼ ਚੁੱਕੀ ਕਿ ਭ੍ਰਿਸ਼ਟਾਚਾਰ ਨਹੀਂ ਹੋਣਾ ਚਾਹੀਦਾ। ਜਿਨ੍ਹਾਂ ਦਾ ਸਨਮਾਨ ਹੋਣਾ ਚਾਹੀਦਾ ਸੀ, ਉਹਨਾਂ ਨੂੰ ਉਹਨਾਂ ਦੇ ਬੱਚਿਆਂ ਦੇ ਸਮੇਤ ਜੇਲ੍ਹਾਂ ਦੇ ਵਿੱਚ ਤੁੰਨ ਦਿੱਤਾ ਗਿਆ। ਇਸ ਕਰਕੇ ਇਹ ਤਾਂ ਬਿਲਕੁਲ ਸਪਸ਼ਟ ਆ ਕਿ ਇਹ ਕੋਈ ਬਦਲਾਅ ਵਾਲੀ ਸਰਕਾਰ ਨਹੀਂ ਹੈਗੀ, ਇਹ ਇੱਕ ਪੁਲਿਸ ਸਟੇਟ ਵੱਲ ਬਣਾਉਣ ਵੱਲ ਵਧਣ ਵਾਲੀ ਸਰਕਾਰ ਆ।